ਅੱਜ ਜਦੋਂ ਅਸੀਂ ਗੱਲ ਕਰ ਰਹੇ ਹਾਂ ਪਿਆਰ ਦੀ, ਤੇ ਹਮੇਸ਼ਾ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਅਸੀਂ ਕਿਸੇ ਨੂੰ ਪਿਆਰ ਕਰਦੇ ਹਾਂ ਤੇ ਅਸੀਂ ਦੂਸਰੇ ਕੋਲੋਂ ਵੀ ਪਿਆਰ ਦੇ ਵਿੱਚ ਕੁਝ ਪਾਉਣ ਦੀ ਉਮੀਦ ਰੱਖਦੇ ਹਾਂ। ਕੀ ਤੁਸੀਂ ਦੂਸਰਿਆਂ ਨੂੰ ਪਿਆਰ ਕਰਨ ਦੀਆਂ ਇਹਨਾਂ ਸੀਮਾਵਾਂ ਤੋਂ ਬਾਹਰ ਆਉਣਾ ਚਾਹੁੰਦੇ ਹੋ? ਤਾਂ ਅੱਜ ਅਸੀਂ ਵੇਖਾਂਗੇ ਪਰਮੇਸ਼ਰ ਦਾ ਪਵਿੱਤਰ ਵਚਨ ਸਾਨੂੰ ਇਸ ਪਿਆਰ ਦੇ ਬਾਰੇ ਕਿਸ ਤਰ੍ਹਾਂ ਸਿਖਾਉਂਦਾ ਹੈ। ਆਓ ਮੈਂ ਤੁਹਾਡੇ ਨਾਲ ਪੜ੍ਹਾਂਗਾ ਪਵਿੱਤਰ ਬਾਈਬਲ ਦੇ ਵਿੱਚੋਂ ਮੱਤੀ ਰਸੂਲ ਦੀ ਅੰਜੀਲ, ਉਹਦਾ ਬਾਈ ਅਧਿਆਏ, ਉਹਦੀ ਸੈਂਤੀ ਤੋਂ ਉਨਤਾਲੀ ਆਇਤ ਨੂੰ ਆਪਾਂ ਵੇਖਾਂਗੇ। ਅਤੇ ਉਹਨੇ ਉਸ ਨੂੰ ਕਿਹਾ, ਤੂੰ ਪ੍ਰਭੂ ਆਪਣੇ ਪਰਮੇਸ਼ਰ ਨੂੰ ਆਪਣੇ ਸਾਰੇ ਦਿਲ ਨਾਲ ਅਤੇ ਆਪਣੀ ਸਾਰੀ ਜਾਨ ਨਾਲ, ਆਪਣੀ ਸਾਰੀ ਬੁੱਧ ਨਾਲ ਪਿਆਰ ਕਰ। ਵੱਡਾ ਅਤੇ ਪਹਿਲਾ ਹੁਕਮ ਇਹੋ ਹੈ। ਅਤੇ ਦੂਆ ਇਹਦੇ ਵਾਂਗੂ ਕਿ ਤੂੰ ਆਪਣੇ ਗਵਾਂਢੀ ਨੂੰ ਆਪਣੇ ਜਿਹਾ ਪਿਆਰ ਕਰ। ਮੇਰੇ ਅਜ਼ੀਜ਼, ਮੇਰੇ ਪਿਆਰੇ ਭੈਣੋ ਭਰਾਓ, ਇੱਥੇ ਜਦੋਂ ਅਸੀਂ ਖੁਦਾ ਦੇ ਪਵਿੱਤਰ ਪਾਕ ਵਚਨ ਨੂੰ ਪੜ੍ਹਦੇ ਹਾਂ ਤੇ ਪਰਮੇਸ਼ਰ ਦਾ ਵਚਨ ਸਾਨੂੰ ਪਿਆਰ ਕਰਨ ਦਾ ਜਿਹੜਾ ਤਰੀਕਾ ਹੈ, ਉਹ ਇਹ ਦੱਸਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਪਰਮੇਸ਼ਰ ਨੂੰ ਆਪਣੇ ਪੂਰੇ ਦਿਲ ਦੇ ਨਾਲ, ਆਪਣੀ ਪੂਰੀ ਜਾਨ ਦੇ ਨਾਲ ਤੇ ਆਪਣੇ ਪੂਰੇ ਮਨ ਦੇ ਨਾਲ ਪਿਆਰ ਕਰਦੇ ਜੇ, ਇਸੇ ਤਰ੍ਹਾਂ ਹੀ ਤੁਸੀਂ ਆਪਣੇ ਗਵਾਂਢੀ ਨੂੰ ਵੀ ਪਿਆਰ ਕਰਨਾ ਵਾ। ਗਵਾਂਢੀ ਨੂੰ ਪਿਆਰ ਕਰਨ ਦਾ ਭਾਵ ਇਹ ਨਹੀਂ ਆ ਕਿ ਉਹਦੀਆਂ ਚੰਗੀਆਂ ਆਦਤਾਂ ਸਾਨੂੰ ਚੰਗੀਆਂ ਲੱਗਦੀਆਂ ਹਨ ਜਾਂ ਉਹਦਾ ਸਾਨੂੰ ਮਿਲਣਾ ਜੁਲਣਾ ਜਾਂ ਉਹਦਾ ਸੁਭਾਅ ਸਾਨੂੰ ਚੰਗਾ ਲੱਗਦਾ ਹੈ। ਮੇਰੇ ਪਿਆਰਿਓ, ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਜਿਸ ਨੂੰ ਵੀ, ਜਦੋਂ ਅਸੀਂ ਗਵਾਂਢੀ ਨੂੰ ਪਿਆਰ ਕਰਦੇ ਹਾਂ ਤੇ ਗਵਾਂਢੀ ਨੂੰ ਪਿਆਰ ਕਰਨ ਦਾ ਭਾਵ ਹੈ ਕਿ ਉਹਦੀਆਂ ਜ਼ਰੂਰਤਾਂ ਤੋਂ ਵੀ ਸਾਨੂੰ ਜਾਣੂ ਹੋਣਾ ਬਹੁਤ ਜ਼ਰੂਰੀ ਹੈ ਔਰ ਉਹ ਉਹਦੀਆਂ ਜ਼ਰੂਰਤਾਂ ਦੇ ਵਿੱਚ ਉਹਦੀ ਮਦਦ ਕਰਨੀ ਬਹੁਤ ਹੀ ਜ਼ਰੂਰੀ ਹੈ। ਇਸੇ ਕਰਕੇ ਖੁਦਾ ਦਾ ਪਾਕ ਵਚਨ ਕਹਿੰਦਾ ਹੈ ਕਿ ਤੁਸੀਂ ਆਪਣੇ ਗਵਾਂਢੀ ਨੂੰ ਵੀ ਇਹੋ ਜਿਹਾ ਪਿਆਰ ਕਰੋ। ਗਵਾਂਢੀ ਨੂੰ ਪਿਆਰ ਕਰਨ ਦਾ ਭਾਵ ਇਹ ਹੈ ਕਿ ਜਿਸ ਤਰ੍ਹਾਂ ਖੁਦਾ ਦਾ ਪਾਕ ਵਚਨ ਸਾਨੂੰ ਦੱਸਦਾ ਹੈ ਕਿ ਜੇ ਤੇਰੇ ਕੋਲ ਦੋ ਕੁੜਤੇ ਹਨ, ਇੱਕ ਕੁੜਤਾ ਉਸ ਨੂੰ ਦੇ ਦੇ ਜਿਹਦੇ ਕੋਲ ਨਹੀਂ ਹੈਗਾ। ਜੇ ਤੇਰੇ ਕੋਲ ਦੋ ਰੋਟੀਆਂ ਹਨ ਤਾਂ ਇੱਕ ਰੋਟੀ ਉਸ ਨੂੰ ਦੇ ਦੇ ਜੋ ਕਿ ਭੁੱਖਾ ਹੈ। ਜਦੋਂ ਅਸੀਂ ਇਹ ਕਰਦੇ ਹਾਂ ਤੇ ਫਿਰ ਅਸੀਂ ਪਰਮੇਸ਼ਰ ਵਾਲਾ ਪਿਆਰ ਜਿਹੜਾ ਵਾ ਉਹ ਲੋਕਾਂ ਦੇ ਵਿੱਚ ਜ਼ਾਹਿਰ ਕਰਦੇ ਹਾਂ ਔਰ ਇਹਨਾਂ ਕੰਮਾਂ ਦੇ ਕਰਕੇ ਹੀ ਅਸੀਂ ਪਰਮੇਸ਼ਰ ਦੇ ਪਿਆਰ ਨੂੰ ਦੂਸਰਿਆਂ ਦੇ ਵਿੱਚ ਪ੍ਰਗਟ ਕਰ ਸਕਦੇ ਹਾਂ। ਜ਼ਰੂਰੀ ਹੈ ਇਹਨਾਂ ਵਚਨਾਂ ਨੂੰ ਸਮਝੀਏ ਔਰ ਜੋ ਪਰਮੇਸ਼ਰ ਦੇ ਨਾਲ ਜੇਕਰ ਸਾਡਾ ਰਿਸ਼ਤਾ ਸਹੀ ਹੋ ਜਾਏਗਾ, ਜੇਕਰ ਪਰਮੇਸ਼ਰ ਦੇ ਨਾਲ ਸਾਡਾ ਮੇਲ ਮਿਲਾਪ ਸਹੀ ਹੋਵੇਗਾ, ਜੇਕਰ ਪਰਮੇਸ਼ਰ ਦੇ ਨਾਲ ਅਸੀਂ ਆਪਣੇ ਰਿਸ਼ਤੇ ਨੂੰ ਸਹੀ ਬਣਾ ਪਾਵਾਂਗੇ, ਤਾਂ ਅਸੀਂ ਆਪਣੇ ਆਂਢ ਗੁਆਂਢ, ਆਪਣੇ ਇਰਦ ਗਿਰਦ, ਆਪਣੇ ਆਸ ਪੜੋਸ ਵਾਲੇ ਤਮਾਮ ਲੋਕਾਂ ਦੇ ਨਾਲ ਅਸੀਂ ਆਪਣਾ ਰਿਸ਼ਤਾ ਜਿਹੜਾ ਵਾ ਇੱਕ ਵਧੀਆ ਕਰ ਪਾਵਾਂਗੇ। ਔਰ ਇਹ ਜ਼ਰੂਰੀ ਹੈ ਕਿ ਇਹ ਰਿਸ਼ਤਾ ਵਧੀਆ ਕਰਨ ਦੇ ਲਈ ਹੀ ਪਰਮੇਸ਼ਵਰ ਨੇ ਸਾਨੂੰ ਇਹ ਹੁਕਮ ਦਿੱਤੇ ਨੇ ਔਰ ਇਹਨਾਂ ਵਚਨਾਂ ਨੂੰ ਅਸੀਂ ਪੜ੍ਹ ਕੇ ਪਰਮੇਸ਼ਵਰ ਦੇ ਕੰਮ ਨੂੰ ਪੂਰਾ ਕਰੀਏ।